ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੁੱਲੇ ਵਾਲਾ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਜੀ। ਦੋ ਨਗ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ, ਲੈ ਕੇ ਪੂਰੀਆਂ ਟੌਪ ਦੀਆਂ ਆ, ਸੂਈਆਂ ਸਵਾਈਆਂ ਜੀ। ਤੇ ਨੰਬਰ ਹੈਗਾ ਪਚਾਨਵੇਂ ਜ਼ੀਰੋ ਗਿਆਰਾਂ ਬਹੱਤਰ ਅੱਠ ਸੋਲਾਂ ਜੀ। ਪਿੰਡ ਦੁੱਲੇ ਵਾਲਾ, ਗੱਲਬਾਤ ਕਰਾਵਾਂ। ਸੂਈਆਂ ਸਵਾਈਆਂ ਵਹਿੜਾਂ, ਇੱਕ ਪੰਜਾਬ ਵਾਲੀ ਜਰਸੀ ਤੇ ਇੱਕ ਐਚ ਐਫ ਨਸਲ ਦੀ ਵਹਿੜ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ। ਨੰਬਰ ਤਾਂ ਮੈਂ ਬੋਲਤਾ ਜੀ, ਪਿੰਡ ਬੋਲੋ।
ਪਿੰਡ ਦੁੱਲੇ ਵਾਲਾ ਜੀ, ਬਠਿੰਡਾ ਜੀ,
ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ ਜ਼ਿਲ੍ਹਾ, ਤੇ ਤਹਿਸੀਲ ਆਪਣੀ ਕਿਹੜੀ ਹੈਗੀ ਜੀ?
ਰਾਮਪੁਰਾ ਫੂਲ।
ਰਾਮਪੁਰਾ ਫੂਲ। ਨੇੜੇ ਪਿੰਡ ਕਿਹੜੇ ਆ ਜੀ ਆਪਣੇ?
ਆਪਣੇ ਭਾਈ ਰੂਪਾ ਤੇ ਜਸਲਾਲਪੁਰਾ ਜੀ।
ਓਕੇ ਜੀ। ਤੇ ਪਹਿਲਾਂ ਵੀ ਆਪਣੀਆਂ ਪੰਜ ਸੱਤ ਵੀਡੀਓ ਕਰੀਆਂ ਹੋਈਆਂ ਹਨਾ, ਤੇ ਅੱਜ ਫਿਰ ਕਿੰਨੀਆਂ ਦਿਖਾ ਰਹੇ ਆ ਜੀ?
ਹਾਂਜੀ ਹਾਂਜੀ। ਅੱਜ ਦੋ ਦਿਖਾ ਰਹੇ ਹਾਂ।
ਦੋ ਦਿਖਾ ਦਿਆਂਗੇ।
ਹਾਂਜੀ
ਓਕੇ ਜੀ। ਤੇ ਸੂਈਆਂ ਸਵਾਈਆਂ ਹਨਾ, ਇੱਕ ਪੰਜਾਬ ਵਾਲੀ ਜਰਸੀ ਤੇ ਇੱਕ ਐਚ ਐਫ ਨਸਲ ਦੀ ਵੈੜ।
ਹਾਂਜੀ, ਸੂਈਆਂ। ਹਾਂਜੀ ਹਾਂਜੀ।
ਜੇ ਆਪਾਂ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ ਜੀ, ਕੀ ਡਿਟੇਲ ਆ, ਕਦੋਂ ਸੂਈ ਆ, ਕਿਹੜਾ ਸੂਆ, ਕੀ ਆ ਮਗਰ?
ਦੂਜਾ ਸੂਆ ਜੀ ਇਹਦਾ।
ਦੂਜਾ ਸੂਆ ਆ ਗਿਆ, ਬੱਚੀ ਮਗਰ ਆ।
ਆ ਵੱਛੀ ਮਗਰ ਆ ਜੀ ਇਹਦੇ।
ਕਿੰਨਾ ਦੁੱਧ ਰੈਡੀ ਆ ਤੇ ਕਿੰਨੇ ਦਿਨ ਹੋ ਗਏ ਜੀ ਸੂਈ ਨੂੰ?
ਦੁੱਧ ਹੁਣ ਵੀਹ ਲੀਟਰ ਤਿਆਰ। ਅੱਜ ਚੌਥਾ ਦਿਨ ਹੋ ਗਿਆ ਜੀ।
ਚੌਥਾ ਦਿਨ।
ਹਾਂਜੀ ਹਾਂਜੀ, ਵੱਛੀ।
ਤੇ ਬੱਚੀ ਮਗਰ ਹਨਾ, ਕਿੰਨਾ ਦੁੱਧ ਵੱਧ ਜੂਗੀ ਹੋਰ ਜੀ?
ਦੁੱਧ ਤੀਹ ਲੀਟਰ ਕਰ ਦੂਗੀ।
ਤੀਹ ਲੀਟਰ ਕਰ ਜੂਗੀ।
ਹਾਂਜੀ
ਓਕੇ ਜੀ, ਖੋਲੋ ਇਹਦਾ ਤੋਰਾ ਤਾਰਾ ਕਰਾ ਕੇ, ਜੇ ਧਾਰਾਂ ਧੂਰਾਂ ਮਾਰ ਦਿਆਂਗੇ ਫਿਰ।
ਹਾਂਜੀ ਹਾਂਜੀ
ਓਕੇ ਜੀ। ਆਹ ਦੇਖੋ ਜੀ, ਛੋਟੀ ਨਾ ਮੰਨ ਕੇ, ਸਾਈਜ਼ ਫੁੱਲ, ਬਰੀਡ ਫੁੱਲ, ਮਗਰ ਵੱਛੀ ਪੂਰੀ ਵਧੀਆ। ਦੁਪਹਿਰ ਦਾ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ, ਦੁਪਹਿਰੇ ਦੋ ਵਜੇ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ ਚਵਾਈ ਦੇ ਵਿੱਚ ਕਈ ਇੱਧਰ ਨੂੰ ਲੈ ਚਲੋ, ਭਾਵੇਂ ਜਿੱਧਰ ਨੂੰ ਮਰਜ਼ੀ ਲੈ ਚਲੋ, ਘੰਟੇ ਹਜੇ ਪਏ ਆ। ਬਾਹਲੀ ਕੱਦ ਕਾਠ ਦੀ ਹੱਦ ਮੁੱਕੀ ਪਈ ਆ ਹਨਾ ਜੀ।
ਹਾਂਜੀ
ਆਹ ਦੇਖੋ ਜੀ, ਕੱਦ ਕਾਠ ਕਰੋ ਚੈੱਕ, ਵੱਡੇ ਸਾਈਜ਼ ਦੀ ਆ ਗਈ ਜੀ। ਓਕੇ ਜੀ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਵੱਛੀ ਦੀ, ਫੇਸ ਕਰੋ ਚੈੱਕ। ਦੂਜਾ ਸੂਆ ਤੇ ਜੇਰ ਜੂਰ ਕੰਪਲੀਟ ਆ ਜੀ।
ਹਾਂਜੀ ਹਾਂਜੀ।
ਓਕੇ ਜੀ, ਜੇਰ ਜੂਰ ਕੰਪਲੀਟ। ਆਹ ਦੇਖੋ ਥਣ ਲੇਵਾ ਇੱਕ ਨੰਬਰ, ਮਾਰੋ ਫਿਰ ਧਾਰਾਂ ਜੀ। ਤੇ ਸਾਈਜ਼ ਜੇ ਆਪਾਂ ਗੱਲ ਕਰ ਲਈਏ ਨਾ, ਬਾਈ ਨੂੰ ਧੱਕੀ ਫਿਰਦੀ ਆ, ਵੱਡੀ ਵੱਛੀ ਹੈਗੀ, ਕੋਈ ਉਹੋ ਜਿਹੀ ਨਹੀਂ ਵੀ ਛੋਟੀ ਜੀ ਹੋਵੇ, ਫੁੱਲ ਬਰੀਡਾਂ 'ਚ ਆ ਜੀ। ਠੀਕ ਹੈ ਜੀ। ਤੇ ਵੱਛੀ ਵੀ ਮਗਰ ਚੰਗੀ ਆ। ਵੱਛੀ ਕਿਸੇ ਨੇ ਗਰਲੈਂਡੋ ਦਾ ਟੀਕਾ ਭਰਾਤਾ ਹਨਾ ਜੀ।
ਹਾਂਜੀ।
ਓਕੇ ਜੀ, ਫੇਸ ਕਰੋ ਚੈੱਕ। ਤੇ ਫਿਰ ਕਿੰਨਾ ਦੁੱਧ ਦੇ ਦੂਗੀ ਜੀ ਐਤਕੀ?
ਉਹ ਤੀਹ ਲੀਟਰ ਦੇ ਦੂਗਾ ਜੀ, ਬਾਕੀ ਦੀ ਸੇਵਾ ਦੇ।
ਓਕੇ ਓਕੇ, ਤੀਹ ਲੀਟਰ। ਬਾਕੀ ਦਾ ਵੀਹ ਹੈਗਾ।
ਹਾਂਜੀ ਹਾਂ, ਵੀਹ ਤਿਆਰ ਹੈ।
ਵੀਹ। ਓਕੇ ਜੀ, ਵੀਹ ਕਿਲੋ ਬਾਈ ਕਹਿੰਦਾ ਤਿਆਰ ਹੈ ਜੀ। ਆਹ ਦੇਖੋ, ਕਰੋ ਚੈੱਕ, ਕੁਆਲਿਟੀ 'ਚ ਨਹੀਂ ਕੋਈ ਕੰਪਰੋਮਾਈਜ਼ ਹੈਗਾ, ਫੁੱਲ ਜੀ।
ਹਾਂ, ਬਹੁਤ ਚਿਰ ਲਿਆਂਦੀ ਸੀ।
ਅੱਛਾ, ਐਂ ਬਹਿ ਜਾਂਦੇ, ਬੱਚੇ ਬੁੱਚੇ ਦੀ ਕੋਈ ਲੋੜ ਨਹੀਂ ਜੀ।
ਨਹੀਂ, ਬੱਚਾ ਛੱਡਦੇ ਨਹੀਂ।
ਦੁੱਧ ਫਿਰ ਊਂ ਪਿਆ ਦਿੰਦੇ ਉਹਨੂੰ ਜੀ।
ਹਾਂਜੀ ਸਰ।
ਓਕੇ ਜੀ। ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਇੱਕ ਨੰਬਰ ਆ। ਦੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਜਾਤ ਵਾਲਾ ਥਣ ਤੇ ਜਾਤ ਵਾਲਾ ਚਾਰ ਚੁਫੇਰਿਓਂ ਜਾਤ ਚੋਂ ਨਹੀਂ ਬਾਹਰ ਹੈਗੀ, ਇੱਕ ਨੰਬਰ ਆ ਜੀ। ਮਾਰੋ ਜੀ ਧਾਰਾਂ, ਆ ਕਰੋ ਜੀ ਚੈੱਕ। ਹੂੰ ਮਗਰਲੇ ਚੋਂ ਮੂਹਰਲੇ ਚੋਂ ਵੀ ਮਾਰੋ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਟੁੱਟਦੀ ਨਹੀਂ, ਕੋਈ ਮੁੱਕਦੀ ਨਹੀਂ। ਥਣ ਥੁਣ ਇੱਕ ਨੰਬਰ ਹੈ ਜੀ, ਕਰੋ ਚੈੱਕ। ਤੇ ਹੁਣ ਵੀਹ ਕਿਲੋ ਆਪਾਂ ਮਿਣ ਕੇ ਦੇ ਦਿਆਂਗੇ ਜੀ। ਖੋਲ ਦਿਓ ਨਿਆਣਾ ਬਾਈ, ਧਾਰਾਂ ਧੂਰਾਂ ਮਾਰਤੀਆਂ, ਕੋਈ ਗੱਲ ਹੀ ਨਹੀਂ, ਬਰੀਡ ਚ ਆ ਬੱਚੀ।
ਹਾਂਜੀ ਹਾਂਜੀ
ਪਰੇ ਨੂੰ ਕਰ ਦਿਓ ਮੜੀ ਧੱਕ ਕੇ ਜੀ। ਅੱਛਾ ਜੀ, ਤੇ ਵੀਹ ਕਿਲੋ ਦੁੱਧ ਹੁਣ ਰੈਡੀ, ਤੀਹ ਦੀ ਇਹਦੀ ਆਪਾਂ ਉਮੀਦ ਕਰਦੇ ਹਾਂ ਤਾਂ ਹਨੇ।
ਹਾਂਜੀ ਹਾਂਜੀ ਹਾਂਜੀ।
ਤੇ ਪੈਸੇ ਕਿੰਨੇ ਆ ਜੀ, ਬਸ ਜਾਇਜ਼ ਲੈਣ ਦੇਣ ਜੀ ਇਹਦੇ?
ਇਹਦਾ ਇੱਕ ਪੰਦਰਾਂ ਜੀ।
ਇੱਕ ਪੰਦਰਾਂ ਮਾਨਤਾਨ ਹੋ ਜਾਊਗਾ।
ਬਾ ਮਾਨਤਾ ਨਹੀਂ ਹੋਈ।
ਜਿਹੜਾ ਹੁਣ ਤੁਸੀਂ ਵੀਹ ਕਿਲੋ ਦੁੱਧ ਕਿਹਾ ਜਮਾ ਮਿਣ ਕੇ ਦੇ ਦਿਓ।
ਹਾਂਜੀ, ਮਿਣ ਕੇ ਦੇ।
ਤੇ ਹੁਣ ਆਪਾਂ ਪੰਜਾਬ ਵਾਲੀ ਜਰਸੀ ਦੀ ਗੱਲ ਕਰ ਲਈਏ। ਸਾਈਜ਼ ਫੁੱਲ ਆਗਾ, ਲਮਾਈ ਲਮੂਈ ਫੁੱਲ ਤੇ ਲੇਵਾ ਬਹੁਤ ਚੰਗਾ।
ਹਾਂਜੀ।
ਕਿੰਨਾ ਦੁੱਧ ਰੈਡੀ ਹੈ ਜੀ ਇਹ ਥੱਲੇ?
ਹੁਣ ਹੈਗਾ ਜੀ ਤੇ ਚੌਦਾਂ ਲੀਟਰ ਦੁੱਧ ਹੈਗਾ ਜੀ।
ਚੌਦਾਂ ਲੀਟਰ ਹੈਗਾ। ਕਿੰਨਾ ਕੁ ਦੇ ਦੂਗੀ ਇਹ?
ਇਹ ਵੀ ਦੇ ਦੂ ਵੀਹ ਲੀਟਰ।
ਤੇ ਬਾਕੀ ਦੇਊਗੀ ਵੀ ਫੈਟ ਵਾਲਾ ਹਨਾ।
ਹਾਂਜੀ ਹਾਂਜੀ।
ਕਿੰਨੇ ਦਿਨ ਹੋਏ ਇਹਨੂੰ ਸੂਈ ਨੂੰ ਜੀ?
ਇਹਨੂੰ ਅੱਜ ਦੂਜਾ ਦਿਨ ਹੈ ਜੀ।
ਦੂਜਾ ਦਿਨ। ਇੱਧਰ ਨੂੰ ਤੋਰ ਲਓ।
ਹਾਂਜੀ।
ਠੀਕ ਆ, ਤੇ ਲੇਵਾ ਲੂਵਾ ਪੂਰਾ ਚੰਗਾ। ਤੇ ਸਮਾਂ ਤੁਹਾਨੂੰ ਫੇਰ ਨੋਟ ਕਰਾ ਦਈਏ, ਦੁਪਹਿਰ ਦੋ ਵਜੇ ਦਾ ਜੀ, ਚਾਰ ਤੋਂ ਸਾਢੇ ਚਾਰ ਘੰਟੇ ਚਵਾਈ ਦੇ ਵਿੱਚ ਪੈਂਡਿੰਗ ਬਾਕੀ। ਕਰੋ ਚੈੱਕ, ਥਣ ਲੇਵਾ ਪੂਰਾ ਇੱਕ ਨੰਬਰ। ਚੌਦਾਂ ਕਿਲੋ ਬਾਈ ਕਹਿੰਦਾ ਦੁੱਧ ਦੇ ਥੱਲੇ ਰੈਡੀ ਹੈਗਾ ਹੁਣ, ਤੇ ਦੇ ਦੂਗੀ ਬਾਈ ਕਹਿੰਦਾ ਵੀਹ ਕਿਲੋ। ਧਾਰਾਂ ਧੂਰਾਂ ਤੁਹਾਨੂੰ ਇਹਦੀਆਂ ਵੀ ਕਰਾ ਦਿਆਂਗੇ ਚੈੱਕ। ਮਗਰ ਬੱਚਾ ਜੀ ਇਹਦੇ?
ਇਹ ਬੱਚਾ ਜੀ।
ਕਿੰਨੇ ਦਿਨ ਹੋਇਆ ਜੀ ਸੂਈ ਨੂੰ ਇਹਨੂੰ?
ਅੱਜ ਤੀਜਾ ਦਿਨ ਹੈ ਜੀ।
ਤੀਜਾ ਦਿਨ ਹੋ ਗਿਆ ਤੇ ਜੇਰ ਜੂਰ ਕੰਪਲੀਟ ਹੈ ਜੀ।
ਹਾਂਜੀ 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 ਹਾਂਜੀ
ਚੌਦਾਂ ਕਿਲੋ ਬੋਲਾ ਰੈਡੀ ਹੈ। ਚਲੋ ਕਰੋ ਇੱਧਰ ਨੂੰ ਮਾਰੋ ਧਾਰਾਂ ਧੂਰਾਂ ਇਹਦੀਆਂ ਵੀ। ਤੇ ਸੀਲ ਸਾਊ ਤੇ ਪੰਜਾਬ ਵਾਲੀ ਜਰਸੀ ਆ ਗਈ ਹੈ ਨਾ ਜੀ?
ਹਾਂਜੀ ਹਾਂ ਹਾਂਜੀ ਹਾਂ।
ਓਕੇ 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 ਓਕੇ।
ਹਾਂਜੀ ਬਾਈ, ਕੋਈ ਨਿਆਣਾ ਪਾਉਂਦੀ ਸੀ।
ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ ਗਈ ਇਹਦੀ ਵੀ। ਹੂੰ ਧੱਕੇ ਤੋਂ ਵੀ ਨਹੀਂ ਹਨਾ ਪਾਸੇ ਹਟਦੀਆਂ ਬਾਈ, ਬਹੁਤ ਸੀਲ ਆ ਗਈ।
ਹਾਂਜੀ ਹਾਂ।
ਆਹ ਦੇਖੋ, ਲੇਵਾ ਦੇਖੋ ਕਿੰਨਾ ਸਟਰੋਂਗ ਆ ਤੇ ਕਿੱਥੋਂ ਸ਼ੁਰੂ ਹੁੰਦਾ। ਆਹ ਕਰੋ ਜੀ ਚੈੱਕ। ਹੂੰ ਆਹ ਦੇਖੋ ਥਣ ਲੇਵਾ ਨੇੜ ਤੋਂ। ਆਹ ਦੇਖੋ ਜੀ, ਪਸਮਾ ਦਿਖਾ ਦਈਏ ਜੀ ਮਾੜਾ ਜਿਹਾ। ਆਹ ਦੇਖੋ ਜੀ। ਹੂੰ ਚੱਲ ਮਾਰ ਦਿਓ ਧਾਰਾਂ ਦੋ ਦੋ। ਆਹ ਕਰੋ ਜੀ ਚੈੱਕ, ਧਾਰਾਂ ਧੂਰਾਂ ਤਾਂ ਹਨਾ ਪੂਰੀ ਸਹੀ ਹੈ ਜੀ।
ਹਾਂ ਹਾਂ, ਪੂਰੀ ਪੋਲੀ ਪੂਰੀ।
ਓਕੇ ਓਕੇ ਓਕੇ। ਤੇ ਹੁਣ ਆਪਾਂ ਚੌਦਾਂ ਕਿਲੋ ਦੁੱਧ ਜਮਾ ਮਿਣ ਕੇ ਦੇ ਦਿਆਂਗੇ ਹਨਾ।
ਹਾਂਜੀ ਹਾਂ ਹਾਂ, ਬੌਲਾ।
ਕਿੰਨੇ ਦਿਨਾਂ ਦਾ ਸੂਆ ਦਾ ਦੱਸਿਆ ਜੀ ਦੁਬਾਰਾ? ਮਗਰਲਿਆਂ 'ਚ ਹੋਰ ਮਾਰ ਦੇ ਵੀਰੇ। ਕਿੰਨੇ ਦਿਨਾਂ 'ਚ?
ਇਹ ਤੀਜਾ ਦਿਨ ਹੋ ਗਿਆ ਸੂਈ।
ਤੀਜਾ ਦਿਨ। ਵੀਹ ਕਿਲੋ ਦੇ ਦੂਗੀ ਜੀ ਫਿਰ?
ਹਾਂਜੀ ਹਾਂ ਵੀ।
ਓਕੇ। ਤੇ ਕੀ ਭਾਅ ਆ ਗਿਆ ਜੀ ਇਹਦਾ ਜਮਾ ਜਾਇਜ਼?
ਇਹਦਾ ਅੱਸੀ ਹਜ਼ਾਰ ਜਮਾਨ ਤਾਂ ਨਹੀਂ।
ਮਾਨਤਾਨ ਹੁਣ। ਓਕੇ, ਬੈੜ ਵੀ ਪੰਜਾਬ ਵਾਲੀ ਆ ਹਨਾ।
ਹਾਂਜੀ ਹਾਂਜੀ।
ਓਕੇ, ਤੇ ਉਹਦਾ ਇੱਕ ਪੰਦਰਾਂ ਚ ਮਾਨਤਾਨ।
ਉਹਦਾ ਇੱਕ ਹਾਂ ਬਸ।
ਵੀਹ ਕਿਲੋ ਮਿਣ ਕੇ ਲੈ ਜੇ, ਮਗਰ ਵੱਛੀ ਐਚ ਐਫ ਆ ਗਈ। ਤੇ ਇਧਰ ਚੌਦਾਂ ਕਿਲੋ ਬੋਲਾ ਮਿਣ ਕੇ ਲੈ ਜੇ, ਇੱਕ ਲੱਖ ਆ ਅੱਸੀ ਹਜ਼ਾਰ ਰੁਪਇਆ, ਸੌਰੀ, ਤੇ ਉਹਦਾ ਇੱਕ ਪੰਦਰਾਂ।
ਹਾਂਜੀ, ਅੱਸੀ ਹਜ਼ਾਰ। ਹਾਂਜੀ।
ਤੇ ਦੋਨਾਂ ਦੇ ਰੇਟ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਾਤੇ ਜੀ, ਬਣੇ ਰਹੋ ਵੀਡੀਓ ਦੇ ਨਾਲ। ਤੇ ਨੰਬਰ ਫੇਰ ਨੰਬਰ ਮੈਂ ਹੀ ਬੋਲ ਦਿੰਦਾ, ਪਚਾਨਵੇਂ ਜ਼ੀਰੋ ਗਿਆਰਾਂ ਬਹੱਤਰ ਅੱਠ ਸੋਲਾਂ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।